ਬਿਜਲੀ ਦੇ ਲਗਾਤਾਰ ਲੱਗ ਰਹੇ ਕੱਟਾਂ ਤੋਂ ਪਰੇਸ਼ਾਨ ਹੋ ਕੇ ਮੁਹੱਲਾ ਹਦੀਆਬਾਦ, ਸਤਨਾਮਪੁਰਾ, ਮਨਸਾ ਦੇਵੀ ਨਗਰ, ਆਦਰਸ਼ ਨਗਰ ਦੇ ਵਾਸੀਆਂ ਵੱਲੋਂ ਥਾਣਾ ਸਤਨਾਮਪੁਰਾ ਫਗਵਾੜਾ ਦੇ ਬਾਹਰ ਲਗਾਇਆ ਗਿਆ ਧਰਨਾ, ਜੋ ਕਿ ਮੁੱਖ ਅਫਸਰ ਥਾਣਾ ਸਤਨਾਮਪੁਰਾ ਫਗਵਾੜਾ ਵੱਲੋਂ ਗੱਲਬਾਤ ਕਰਨ ਤੋਂ ਬਾਅਦ ਵਾਪਸ ਚਲੇ ਗਏ। NDTV Punjab ਨਿਊਜ਼ ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਪੰਦਰਾਂ ਦਸ ਮਿੰਟ ਆਉਂਦੀ ਹੈ, ਦਸ ਮਿੰਟ ਬਾਅਦ ਫੇਰ ਉਹੀ ਹਾਲ।
ਪੰਜ ਮਿੰਟ ਵੀ ਨਹੀਂ ਆਉਂਦੀ ਪੂਰੀ। ਪਾਗਲ ਥੋੜੀ ਇਹਦੀ। ਜਾਂ ਤਾਂ ਕਹਿ ਦੋ ਨਹੀਂ ਦੇਣੀ, ਜਾਂ ਤਾਂ ਦੇ ਦਿਓ, ਇੱਕ ਗੱਲ ਕਰੋ। ਪਾਣੀ ਇਹ ਨਹੀਂ ਘਰ ਭਾਈ।
ਸਾਰੇ ਔਖੇ ਆ, ਪਾਣੀ ਬਿਜਲੀ ਬਿਨਾਂ ਕਿਸੇ।
ਵੀਰੇ, ਉਹਨੂੰ ਕਿ ਦਸ ਮਿੰਟ ਪਿੱਛੇ ਲਾ ਲਾ ਜਾਂ ਬੈਕ ਕਰ ਲਾ ਇੱਥੋਂ ਗੱਡੀ ਆਪਣੀ ਕਾਲੀ।
ਆਮ ਪਾਰਟੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੇ ਵਾਅਦੇ ਝੂਠੇ।
ਭਾਜੀ, ਇੰਨਾ ਬੁਰਾ ਹਾਲ ਹੈ ਨਾ, ਸੱਤ ਦਿਨਾਂ ਦੇ ਵਿੱਚ ਤਿੰਨ ਘੰਟੇ, ਚਾਰ ਘੰਟੇ
ਵੇਟ ਤਾਂ ਦੇਖੋ, ਵੇਟ ਤਾਂ ਵੇਟ ਹੀ ਹੈ, ਕੁਛ ਨਹੀਂ ਹਾਲ।
ਅਸੀਂ ਤੁਹਾਡੇ ਨਾਲ
ਤੁਸੀਂ ਕਿੱਥੋਂ ਆ? ਤੁਹਾਡੇ ਕੋਲ
ਮੈਂ ਵੀ ਪਬਲਿਕ ਦੇ ਨਾਲ ਆ।
ਬਿਲਕੁਲ।
ਬਟ ਇੱਕ ਛੋਟੀ ਜਿਹੀ ਗੱਲ ਦੱਸੋ ਕਿ ਆ This is the ਆ
ਠੀਕ ਹੈ। ਜਿਹੜਾ ਸਾਨੂੰ ਰੀਜ਼ਨ ਪਤਾ ਨਹੀਂ ਉਹਦਾ ਪੁੱਛੋ।
ਸਰ, ਮੈਂ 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 ਜੋ- ਮੈਂ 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 ਇੱਕ ਮਿੰਟ, ਮੈਂ ਜਵਾਬ ਦਿੰਦਾ, ਮੈਂ ਮੈਂ ਜਵਾਬ ਦਿੰਦਾ। ਸਰ, ਤੁਸੀਂ ਸੋਚੋ ਅਸੀਂ ਕਿੰਨੇ ਮਜਬੂਰ ਹੋ ਗਏ ਹੋਵਾਂਗੇ ਕਿ ਇੱਥੇ ਆਏ ਹਾਂ।
ਆਈ ਗੋਟ that, but ਮੈਂ ਛੋਟੀ ਜਿਹੀ ਗੱਲ ਪਬਲਿਕ ਨੂੰ ਤੰਗ ਕਰਦੇ।
ਸਰ, ਆਪ ਕਹਤੇ ਹੋ ਬਿਜਲੀ ਨਹੀਂ ਸਰ, ਅਸੀਂ ਜੀ, ਜੀ, ਜੀ।
ਇਹਦੇ ਨਾਲੋਂ ਆਪ- ਮੇਰੀ ਬੇਨਤੀ ਸੁਣੋ। ਆਪਾਂ ਦਿਨੇ ਇਕੱਠੇ ਹੁੰਦੇ, ਸਵੇਰੇ ਇਕੱਠੇ ਹੁੰਦੇ, ਆਪਾਂ ਐਸਡੀਐਮ ਸਾਹਿਬ ਨੂੰ ਮਿਲਦੇ, ਉਹਨਾਂ ਨੂੰ ਕਹਿੰਦੇ ਵੀ ਸਰ, ਆਹ ਬਿਜਲੀ ਮਹਿਕਮੇ ਦੀ ਪ੍ਰੋਬਲਮ ਹੈ, ਸਾਡਾ ਹੱਲ ਕਰਾਓ।
ਸਰ, ਅਸੀਂ ਜਾ ਚੁੱਕੇ- ਜਾ ਚੁੱਕੇ ਹਾਂ ਸਰ।
ਆਪਾਂ ਐਡਮਿਨਿਸਟ੍ਰੇਸ਼ਨ ਦੇ ਕਿਸੇ ਵੀ ਆਫੀਸਰ ਨੂੰ ਮਿਲ ਲੈਂਦੇ। ਕਿਹਨੂੰ ਮਿਲੇ ਹੋ ਜੀ?
ਅਸੀਂ ਐਸਡੀਐਮ ਸਾਹਿਬ ਕੋਲ ਵੀ ਗਏ, ਉਹਨਾਂ ਕੋਲ ਕੰਪਲੇਂਟ ਭੇਜੀ ਹੈ।
ਕਿਹਦੇ ਕੋਲ ਗਿਆ ਸੀਗਾ ਜੀ? ਕੌਣ ਗਿਆ ਸੀ?
ਲੈਟਰ ਭੇਜੀ ਨਾ ਉਹਨਾਂ ਕੋਲ। ਸਰ, ਮੈਂ ਵੀ ਮੀਡੀਆ ਤੋਂ ਹੀ ਹਾਂ। ਹਾਂਜੀ, ਮੈਂ ਤਾਂ ਹੀ ਨਾਮ ਸਰ, ਮੈਂ ਨਾਮ ਲਿਆ ਹੀ ਨਹੀਂ ਤਾਂ ਹੀ।
ਐਲੀਗੇਸ਼ਨ ਆਪਾਂ ਕਿਉਂ ਕਿਸੇ ਤੇ ਲਾਉਣਾ? ਜੇ ਕਰਦੇ ਫਿਰ ਗੱਲ ਪੂਰੀ ਕਰ ਲਈਏ। ਨਹੀਂ, ਪੂਰੀ ਗੱਲ ਕਰ ਲਓ।
ਜਦੋਂ ਮੈਂ ਉਹੀ ਕਹਿਣਾ, ਤੁਸੀਂ ਵੀ ਗੱਲ ਨਹੀਂ ਸੁਣੀ ਮੇਰੀ। ਜਦੋਂ ਮੈਂ ਤੁਹਾਨੂੰ ਕਿਹਾ ਕਿ ਸਰ ਸੁਣ ਲਓ, ਤੁਸੀਂ ਬੋਲੋ ਬੋਲਦੇ ਹੋ। ਮੈਂ ਇਹ ਕਹਿ ਰਿਹਾ ਕਿ ਸੱਤ ਦਿਨਾਂ ਤੋਂ ਹਰ ਬੰਦੇ ਨੇ ਇੱਥੇ ਦੇਖੋ ਡੇਢ ਸੌ ਘਰ ਹੈ, ਡੇਢ ਸੌ ਘਰ ਨੇ ਕੰਪਲੇਂਟ ਕੀਤੀ ਹੈ। ਉਸ ਤੋਂ ਬਾਅਦ ਕਿਹਾ ਜਾਂਦਾ ਜੀ ਉੱਨੀ ਸੌ ਬਾਰਾਂ ਤੇ ਕਰੋ, ਉੱਨੀ ਸੌ ਬਾਰਾਂ ਤੇ ਕਰੋ, ਫੋਨ ਨਹੀਂ ਚੱਕਦੇ। ਔਰ ਫਿਰ ਉੱਨੀ ਸੌ ਬਾਰਾਂ ਤੇ ਕੰਪਲੇਂਟ ਦਰਜ ਹੁੰਦੀ ਹੈ, ਕੋਈ ਰਿਪਲਾਈ ਨਹੀਂ ਕੋਈ ਰਿਪਲਾਈ ਨਹੀਂ ਆਉਂਦਾ।
Reply ਨਹੀਂ ਆਉਂਦਾ।
ਮੇਰੀ ਨੌ ਮਹੀਨੇ ਦੀ ਬੱਚੀ ਹੈ ਔਰ ਤੁਸੀਂ ਆਪ ਸੋਚੋ ਡੇਢ ਸੌ
ਚਾਰ ਫੋਨ ਚੱਲਦੀ, ਚਾਰ- ਚਾਰ ਫੋਨ।
ਚਾਰ ਸੌ ਦਸ ਵਿੱਚੋਂ
ਔਰ ਹਰ ਰੋਜ਼ ਦੋ ਜਾਂ ਤਿੰਨ ਘੰਟੇ ਲਾਈਟ ਆ ਰਹੀ ਹੈ। ਅਸੀਂ ਉਹਨਾਂ ਨੂੰ ਪੈਰੀ ਹੱਥ ਲਾ ਚੁੱਕੇ ਹਾਂ।
ਕਿਹਨਾਂ ਨੂੰ ਜੀ?
ਸਾਰਿਆਂ ਨੂੰ ਸਰ, ਬਿਜਲੀ ਵਾਲੇ
ਬਿਜਲੀ ਮਹਿਕਮੇ ਨੂੰ, ਬਿਜਲੀ ਮਹਿਕਮੇ ਨੂੰ।
ਜਾ ਕੇ ਆਪ ਸੰਡੇ ਅਸੀਂ ਰਾਤੀ ਡੇਢ ਵਜੇ ਤੱਕ ਬੈਠੇ ਰਹੇ।
सर, आप आप दो बातें करते हो। आप पहले कहते हो कि बिजली महकमे का है, थाने के बाहर क्यों हो? फिर आप कहते हो थाने के, हाँ जी, मैं भी दिखा देता हूँ।
ਕਿੰਨੀ ਕੰਪਲੇਂਟ ਆਉਂਦੀ ਹੋਣੀ ਆ, ਮੇਰੇ ਦੋ ਫੋਨ ਹੋਰ ਤੇ ਉਹਨਾਂ ਨੂੰ ਫੋਨ।
ਰਾਤੀ ਅਸੀਂ
ਸਭ ਤੋਂ ਜ਼ਿਆਦਾ ਮੇਰੀ ਰਾਤ ਨੂੰ ਬਾਰਾਂ ਬਾਰਾਂ ਇੱਕ ਵਜੇ ਸਭ ਤੋਂ ਜ਼ਿਆਦਾ ਮੇਰੀ ਕਾਲ ਜਾਂਦੀ ਹੋਣੀ ਉਹਨਾਂ ਨੂੰ ਡੇਲੀ।
ਸਰ, ਮੈਂ ਆਪਣਾ ਐਗਜ਼ੈਕਟ ਨਾਮ ਬਤਾਉਂ ਨਾ, ਮੇਰਾ ਉੱਤੋਂ ਲਾਈਟ ਗਈ ਹੋਈ ਹੈ ਤੇ ਮੈਂ ਕੀ ਕਰੂੰਗਾ? ਕਿੰਨੀਆਂ ਬੈਟਰੀਆਂ, ਕਿੰਨਾ ਜਨਰੇਟਰ ਚਲਾਉਂਗਾ? ਔਰ ਮੈਂ ਬਿੱਲ ਭਰ ਰਿਹਾ ਔਰ ਮੈਂ ਇੱਕ ਐਸਾ ਬੰਦਾ ਵਾਂ ਜੋ ਨੱਬੇ ਹਜ਼ਾਰ ਰੁਪਇਆ ਮਹੀਨਾ ਟੈਕਸ ਭਰਦਾ ਵਾਂ ਸਰ, ਔਰ ਸਾਡਾ ਕੋਈ ਸੁਣਦਾ ਹੀ ਨਹੀਂ ਪਿਆ। ਇਹ ਘੱਟੋ ਘੱਟ ਨਹੀਂ ਤਾਂ ਸੱਤ ਤੋਂ ਅੱਠ ਦਿਨ ਹੋ ਗਏ ਸਰ, ਦੋ ਘੰਟੇ ਲਾਈਟ ਆਉਂਦੀ ਹੈ, ਤਿੰਨ ਘੰਟੇ ਲਾਈਟ ਆਉਂਦੀ ਹੈ। ਹੁਣ ਤੁਸੀਂ ਸੋਚੋ, ਲਾਈਟ ਆਣੀ ਚਾਰ ਵਜੇ, ਸਵੇਰੇ ਸਕੂਲੇ ਬੱਚੇ ਕਿੱਦਾਂ ਜਾਣਗੇ ਸਰ?
ਇਹਨਾਂ ਨੂੰ ਲੱਭਦਾ ਪਿਆ।
ਬੱਚਿਆਂ ਦੀ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਸਰ, ਇਹ ਸਿਰਫ
ਉਧਰੋਂ ਵੀ ਇਹਨਾਂ ਦੀ ਟੀਮ ਆਈ ਸੰਡੇ ਨੂੰ ਇਹਨਾਂ ਕੋਲ।
ਮੈਂ ਆਉਂਗਾ, ਭਾਜੀ ਆਉਗੇ, ਭਾਜੀ ਆਉਗੇ, ਜਿੰਨੇ ਭਾਜੀ
ਐਪਲੀਕੇਸ਼ਨ ਲਿਖੋ ਆਪਣੀ।
ਆਪਾਂ ਕਿਸੇ ਸੀਨੀਅਰ ਵਧੀਆ ਅਫਸਰ ਨੂੰ ਮਿਲਦੇ ਆ, ਮਿਲ ਕੇ ਅਸੀਂ ਆਪਦੇ ਏਰੀਆ ਦਾ ਹੱਲ ਕਰਾਈਏ।
ਬਸ ਬਸ।
This is the only solution.
ਜੀ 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 ਡਨ ਬਾਈ।
ਸਵੇਰੇ ਆ ਜਾਓ। ਹੋਰ ਸੇਵਾ ਦੱਸੋ।
ਬਸ।
ਪੁਲਿਸ ਵੀ ਤੰਗ ਹੈ ਦੇਖੋ,
ਅਸੀਂ ਤਾਂ ਆਪ ਕਹਿੰਦੇ ਤੰਗ ਆ, ਅਸੀਂ ਕਹਿੰਦੇ ਆ ਰਾਈਟ ਹੈ ਤੰਗ ਆ ਵਿਚਾਰੇ।
ਗੌਰਵ ਭਾਜੀ, ਇੱਕ ਸੈਕਿੰਡ।
ਬਟ ਆਪਾਂ ਸਹੀ ਢੰਗ ਨਾਲ ਕਰੀਏ,
ਪ੍ਰੋਪਰ ਹਾਇਰਾਰਕੀ ਫੋਲੋ ਕਰੋ।
ਗੌਰਵ ਭਾਜੀ, ਗੌਰਵ ਭਾਜੀ, ਅਸੀਂ ਪੂਰਾ ਆਦਰਸ਼ ਨਗਰ ਤੁਹਾਡੇ ਨਾਲ ਹੈ।
ਸਹੀ ਢੰਗ ਨਾਲ, ਪ੍ਰੋਪਰ ਵੇ।
ਤੁਸੀਂ ਇਹ ਪ੍ਰੋਬਲਮ ਸੋਲਵ ਕਰੋਗੇ ਸਾਡੇ ਨਾਲ?
ਹਾਲ ਦੀ ਘੜੀ ਫਿਰ ਰਾਤ ਨੂੰ ਆਪਾਂ ਕੋਈ ਪ੍ਰੋਬਲਮ ਨਹੀਂ ਕਰਨੀ। ਐਕਸੀਅਨ ਸਾਹਿਬ ਦੇ ਨਾਲ ਮੈਂ ਮੀਡੀਆ, ਮੇਰੀ ਸੁਣੋ, ਮੇਰੀ
ਨਾ ਨਾ, ਕੁਛ ਨਹੀਂ, ਉਹ ਕਹਿ ਡਨ ਹੈ ਸਾਡੀ।
ਸੁਣ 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 ਸੁਣ।
ਸੁਣੋ, ਐਕਸੀਅਨ ਸਾਹਿਬ ਦੇ ਨਾਲ ਆਪਾਂ ਮੀਡੀਆ ਦੇ ਵਿੱਚ ਸਪੀਕਰ ਲਾ ਕੇ ਗੱਲ ਕੀਤੀ।
ਡਨ।
ਐਕਸੀਅਨ ਸਾਹਿਬ ਨੇ ਸਵੇਰ ਦੀ ਕਮਿਟਮੈਂਟ ਕੀਤੀ ਹੈ, ਸਾਢੇ ਚਾਰ ਵਜੇ ਤੱਕ ਸਾਰੇ ਏਰੀਏ 'ਚ ਲਾਈਟ ਠੀਕ ਹੋ ਜੂਗੀ।
ਜੀ
ਆਪਾਂ ਵੇਟ ਕਰ ਲਈਏ, ਇਨ ਕੇਸ ਨਹੀਂ ਹੁੰਦੀ, ਸਵੇਰੇ ਨੌਂ ਵਜੇ ਤੁਹਾਡੇ ਚੋਂ ਕੋਈ ਵੀ ਪੰਜ ਬੰਦੇ ਮੇਰੇ ਨਾਲ ਆਓ, ਐਪਲੀਕੇਸ਼ਨ ਲਿਖੋ ਤੇ ਆਪਾਂ ਸੀਨੀਅਰ ਆਫੀਸਰ ਨੂੰ ਕਿਸੇ ਨੂੰ ਮਿਲੀਏ ਤੇ ਆਪਾਂ ਆਪ ਦੇ ਮਸਲੇ ਦਾ ਹੱਲ ਕਰਾਈਏ।
ਡਨ Done done.
This is not the way ਵੀ ਆਪਾਂ ਅੱਧੀ ਰਾਤ ਨੂੰ।
ਕੀ ਮਾਮਲਾ ਕੀ ਜਿਹੜਾ ਅੱਜ ਸਤਨਾਮਪੁਰਾ ਥਾਣੇ ਦੇ ਬਾਹਰ?
ਐਕਚੁਅਲੀ ਆਦਰਸ਼ ਨਗਰ ਦੇ ਵਿੱਚ ਨਾ ਬਿਜਲੀ ਦਾ ਬਹੁਤ ਬੁਰਾ ਹਾਲ ਹੈ। ਮੇਰੀ ਆਪਣੀ ਬੇਟੀ ਹੈ, ਨੌਂ ਮਹੀਨੇ ਦੀ ਹੈ, ਉਹਨੂੰ ਅਸਥਮਾ ਪ੍ਰੋਬਲਮ ਹੈ ਔਰ ਦੋ ਘੰਟੇ ਲਾਈਟ ਆਉਂਦੀ ਹੈ। ਸੋ ਅੱਜ ਅਸੀਂ ਹਾਰ ਕੇ ਬਿਜਲੀ ਮਹਿਕਮੇ ਨੂੰ ਕਹਿ ਕਹਿ ਕੇ ਥੱਕ ਗਏ ਸੀਗੇ ਔਰ ਅੱਜ ਅਸੀਂ ਅ, ਜਾਮ ਲਗਾਇਆ। ਸੋ ਗੌਰਵ ਸਰ ਹੈ, ਉਹ ਗੌਰਵ ਸਰ ਕਹਿੰਦੇ ਅਸੀਂ ਨਾਲ ਹਾਂ, ਕੱਲ ਤੋਂ ਬਾਅਦ ਇਸ ਤੋਂ ਬਾਅਦ ਪ੍ਰੋਬਲਮ ਨਹੀਂ ਹੋਏਗੀ। ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਬਸ ਇਹ ਹੈ ਕਿ ਪ੍ਰੋਬਲਮ ਬਹੁਤ ਜ਼ਿਆਦਾ ਹੈ। ਸੱਤ ਦਿਨਾਂ ਤੋਂ ਉੱਨੀ ਸੌ ਬਾਰਾਂ ਤੇ ਫੋਨ ਕਰ ਰਹੇ ਹਾਂ, ਮੈਂ ਹੁਣ ਤੁਹਾਡੇ ਸਾਹਮਣੇ ਕਰ ਸਕਦਾ ਹਾਂ। ਚੌਵੀ ਘੰਟੇ ਦੀ ਸਰਵਿਸ ਹੈ। ਇਹ ਕਹਿੰਦੇ ਅ, ਉੱਨੀ ਬਾਰਾਂ ਆ, ਤੁਸੀਂ ਸੁਣ ਸਕਦੇ ਹੋ ਕੀ ਆਉਂਦਾ ਹੈ। ਔਰ ਅਗਰ ਉੱਨੀ ਸੌ ਬਾਰਾਂ ਤੇ ਕੰਪਲੇਂਟ ਜਾਂਦੀ ਹੈ, ਕੰਪਲੇਂਟ ਦਾ ਨੰਬਰ ਆ ਜਾਂਦਾ ਹੈ, ਨਾ ਕੋਈ ਨੰਬਰ ਆਉਂਦਾ ਹੈ ਲੋਕਲ ਦਾ। ਆ ਲਓ।
ਕੀ ਹੈ ਜੀ ਆਪਣਾ?
ਮੈਂ ਨਾ ਸੋਨੂ ਸਿੰਘ ਫਗਵਾੜਾ,
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਸਤਨਾਮਪੁਰੇ ਥਾਣੇ ਦੇ ਬਾਹਰ ਧਰਨਾ ਦਿੱਤਾ?
ਨੈਸ਼ਨਲ ਲੋਕ ਸਭਾ ਪਾਰਟੀ ਦਾ ਮੈਂ ਪ੍ਰੈਜ਼ੀਡੈਂਟ ਆ। ਸੋ ਮੈਂ ਨਾ ਰਸਤੇ ਤੋਂ ਗੁਜ਼ਰ ਰਿਹਾ ਸੀ ਇੱਥੇ, ਮੈਂ ਇੱਧਰ ਜੰਡਿਆਲਾ ਜਾ ਰਿਹਾ ਸੀ ਰਸਤੇ ਦੇ ਵਿੱਚ, ਤੇ ਮੈਂ ਜਦ ਦੇਖਿਆ ਕਿ ਬਹੁਤ ਸਾਰੀ ਭੀੜ ਜਿਹੜੀ ਆ ਰਸਤੇ ਵਿੱਚ ਖਲੋਤੀ ਹੋਈ ਆ। ਸੋ ਮੈਂ ਜਦ ਆ ਕੇ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਸੋ ਮੈਨੂੰ ਪਤਾ ਲੱਗਾ, ਕਹਿੰਦੇ ਕਿ ਪਿਛਲੇ ਇੱਕ ਹਫ਼ਤੇ ਤੋਂ ਉਹਦੇ ਹੀ ਕਹਿੰਦੇ ਕਿ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੈਗੇ ਆ ਕਿ ਲਾਈਟ ਜਿਹੜੀ ਆ ਕਿ ਬਿਲਕੁਲ ਵੀ ਨਹੀਂ ਆ ਰਹੀ। ਠੀਕ ਆ, ਆਂਦੀ ਆ ਚਲੇ ਜਾਂਦੀ, ਆਂਦੀ ਚਲ ਜਾਂਦੀ ਹੈ, ਤੇ ਛੋਟੇ ਛੋਟੇ ਜਵਾਕ ਜਿਹੜੇ ਆ ਕਿ ਬਹੁਤ ਜ਼ਿਆਦਾ ਮਤਲਬ ਤੰਗ ਪਰੇਸ਼ਾਨ ਹੋ ਰਹੇ ਆ। ਸੋ ਅਸੀਂ ਇਸ ਜਗ੍ਹਾ ਦੇ ਉੱਤੇ ਆ ਕੇ ਅਸੀਂ ਆਪਾਂ ਇਸ ਥਾਣੇ ਦੇ ਸਾਹਮਣੇ ਆਪਾਂ ਧਰਨਾ ਲਾਇਆ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਕਿ ਮਤਲਬ ਵੀ ਇਹਦਾ ਜਲਦ ਤੋਂ ਜਲਦ ਇਹਦਾ ਹੱਲ ਕੀਤਾ ਜਾਵੇ। ਸੋ ਐਸਓ ਸਾਹਿਬ ਨਾਲ ਗੱਲ ਹੋਈ ਆ।
ਅੱਜ ਤੁਸੀਂ ਕੋਈ ਉੱਚ ਅਧਿਕਾਰੀ ਨੂੰ ਮਿਲੇ ਹੋ?
ਨਹੀਂ, ਅੱਜ ਆਪਾਂ ਸਿਰਫ ਐਸਓਚਓ ਸਾਹਿਬ ਨਾਲ ਗੱਲ ਕੀਤੀ ਆ, ਕਿਉਂਕਿ ਇਸ ਧਰਨਾ ਲਾਇਆ ਤੇ ਉਹਨਾਂ ਨੇ ਸੋ ਇਸ ਚੀਜ਼ ਨੂੰ ਸਾਨੂੰ ਵਿਸ਼ਵਾਸ ਲਾਇਆ ਕਿ ਮਤਲਬ ਵੀ ਇਹ ਅੱਜ ਦੀ ਰਾਤ ਹੀ ਸਾਡੇ ਵੇਟ ਕਰੋ, ਔਰ ਜੇ ਅਗਰ ਨਹੀਂ ਇਸ ਤਰੀਕੇ ਨਾਲ ਕੋਈ ਮਤਲਬ ਕੋਈ ਹੱਲ ਹੁੰਦਾ ਤੇ ਅਸੀਂ ਸਵੇਰੇ ਜਿਹੜੀ ਹੈ ਕਿ ਅਸੀਂ ਵੱਡੇ ਪੱਧਰ ਦੇ ਉੱਤੇ ਧਰਨਾ ਦੇਵਾਂਗੇ ਇੱਥੇ, ਪੂਰਾ ਸਰਕਾਰ ਦੇ ਖਿਲਾਫ ਜਿਹੜਾ ਕਿ ਪੂਰਾ ਪ੍ਰਦਰਸ਼ਨ ਕਰਾਂਗੇ ਆਪਾਂ। ਉਹਦੇ ਜੇ ਕਿਉਂਕਿ ਦੇਖੋ ਅੱਜ ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਦੇ ਉੱਤੇ ਕਿ ਮਤਲਬ ਸਰਕਾਰ ਜਿਹੜੀ ਹੈ ਕਿ ਵੱਡੇ ਵੱਡੇ ਵਾਅਦੇ ਕਰਦੀ ਹੈ ਕਿ ਚੌਵੀ ਘੰਟੇ ਬਿਜਲੀ, ਜ਼ੀਰੋ ਬਿੱਲ, ਠੀਕ ਹੈ ਜੀ। ਇਹ ਸਭ ਵਾਅਦੇ ਜਿਹੜੇ ਆਮ ਪਾਰਟੀ ਦੇ ਜਿਹੜੇ ਝੂਠੇ ਵਾਅਦੇ ਆ, ਕੋਈ ਸਰਕਾਰ ਜਿਹੜੀ ਹੈ ਕਿ ਇਸ ਚੀਜ਼ ਦੇ ਗਰਾਊਂਡ ਲੈਵਲ ਤੇ ਵੇਖਦੀ ਨਹੀਂ ਪਈ। ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਹੈਗਾ ਕੀ ਆ ਕਿ ਖੱਪ ਰੌਲਾ ਇਹਨਾਂ ਦਾ ਹੈਗਾ ਵਾ। ਉਹ ਦੇਖੋ ਅੱਜ ਇਹ ਪਬਲਿਕ ਜਿਹੜੀ ਹੈਗੀ ਆ ਕਿ ਇੱਕ ਇੱਕ ਹਫ਼ਤੇ ਤੋਂ ਜਿਹੜੇ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਆ। ਔਰ ਮੈਂ ਗੱਲ ਕੀਤੀ, ਕਹਿੰਦੇ ਕਿ ਮਤਲਬ ਤੁਹਾਡਾ ਬਿੱਲ ਜ਼ੀਰੋ ਆਉਂਦਾ, ਉਹ ਕਹਿੰਦੇ ਕਿ ਸਾਡੇ ਕੋਲ ਬਿੱਲ ਪੇ ਲੈ ਲੈਣ ਪਰ ਸਾਡੇ ਲਾਈਟ ਸਾਨੂੰ ਦਿੱਤੀ ਜਾਵੇ।
ਕਿੰਨੇ ਸਮੇਂ ਤੋਂ ਲਾਈਟ ਦਾ ਤੁਸੀਂ ਸੰਘਰਸ਼ ਕਰ ਰਹੇ ਹੋ?
ਇਹ ਪੂਰਾ ਇੱਕ ਹਫ਼ਤਾ ਹੋ ਚੱਲਿਆ ਇਸ ਮਸਲੇ ਨੂੰ ਚੱਲਦਿਆਂ, ਉਹ ਸੋ ਇਹਨਾਂ ਨੇ ਬਹੁਤ ਜ਼ਿਆਦਾ ਕਿ ਮਤਲਬ ਵੀ ਬਰਦਾਸ਼ਤ ਕੀਤਾ, ਮਤਲਬ ਅੱਜ ਸਹੀ ਹੁੰਦਾ, ਕੱਲ ਸਹੀ ਹੁੰਦਾ। ਆਖਰਕਾਰ ਇਹਨਾਂ ਨੇ ਮਤਲਬ ਵੀ ਅੱਜ ਇਸ ਜਗ੍ਹਾ ਦੇ ਉੱਤੇ ਆ ਕੇ ਰੋਡ ਜਾਮ ਕੀਤਾ।
ਕੋਈ ਐਕਸੀਅਨ ਵਗੈਰਾ ਨੂੰ ਤੁਸੀਂ ਮਿਲੇ ਹੋ?
ਸੋ ਅੱਜ ਐਕਸੀਅਨ ਸਾਹਿਬ ਨਾਲ ਸਾਡੀ ਮਤਲਬ ਫੋਨ ਤੇ ਹੀ ਸਾਡੀ ਗੱਲਬਾਤ ਹੋਈ ਹੈ, ਤਾਂ ਉਹਨਾਂ ਨੇ ਕਿਹਾ ਅੱਜ ਚਾਰ ਕੁ ਵਜੇ ਤੱਕ ਕਰੀਬ ਉਹਨਾਂ ਨੇ ਸਾਨੂੰ ਵਾਅਦਾ ਕੀਤਾ ਕਿ ਚਾਰ ਕੁ ਵਜੇ ਤੱਕ ਜਿਹੜੀ ਲਾਈਟ ਜਿਹੜੀ ਸਹੀ ਹੋ ਜਾਏਗੀ। ਅੱਜ ਅਸੀਂ ਚਾਰ ਵਜੇ ਤੱਕ ਜਿਹੜਾ ਇਹ ਦੇਖਾਂਗੇ, ਉਸ ਤੋਂ ਬਾਅਦ ਜਿਹੜਾ ਮਾਰਨਿੰਗ ਦੇ ਵਿੱਚ ਜੇ ਕਦੇ ਫਿਰ ਵੀ ਇਸੇ ਤਰ੍ਹਾਂ ਦਾ ਇਹ ਮਸਲਾ ਰਹਿੰਦਾ ਵਾ, ਅਸੀਂ ਵੱਡੇ ਪੱਧਰ ਦੇ ਉੱਤੇ ਇੱਕ ਸਰਕਾਰ ਦੇ ਖਿਲਾਫ ਜਿਹੜਾ ਹੈਗਾ ਕਿ ਅਸੀਂ ਧਰਨਾ ਦੇਵਾਂਗੇ, ਉਹਦੇ ਅਸੀਂ ਬਿਜਲੀ ਮਹਿਕਮੇ ਦੇ ਖਿਲਾਫ ਜਿਹੜਾ ਧਰਨਾ ਦੇਵਾਂਗੇ, ਉਹ ਰੋਡ ਜਾਮ ਕੀਤਾ ਜਾਊਗਾ।
ਕਿਹੜੇ ਕਿਹੜੇ ਇਲਾਕੇ ਦੇ ਵਿੱਚ ਲਾਈਟ ਹੈ ਨਹੀਂ ਅੱਜ?
ਵੇਖੋ ਜੀ, ਪੂਰੇ ਫਗਵਾੜੇ ਦੇ ਵਿੱਚ ਜਿਹੜੀ ਹੈ ਕਿ ਲਾਈਟ ਦੀ ਪੂਰੀ ਸਮੱਸਿਆ ਆ ਰਹੀ ਹੈ।
ਆਪਣਾ ਕਿਹੜਾ ਇਲਾਕਾ ਪੈਂਦਾ ਜੀ?
ਠੀਕ ਆ, ਮੇਰਾ ਇੱਧਰ ਆਪਣਾ ਖੋਥਾ ਰੋਡ ਤੇ ਇਲਾਕਾ ਮੇਰਾ ਪੈਂਦਾ। ਉਹਦੇ ਖੋਥਰਾਂ ਦੇ ਵਿੱਚ ਵੀ ਜਿਹੜਾ ਹੈਗਾ ਕੀ ਆ ਕਿ ਜਿਹੜਾ ਆਪਣਾ ਖੋਥਾ ਰੋਡ, ਜਿਹੜਾ ਪਰਮ ਨਗਰ ਜਿਹੜਾ ਹੈਗਾ ਕੀ ਆ ਕਿ ਉੱਧਰ ਵੀ ਸੇਮ ਪ੍ਰੋਬਲਮ ਇਹੀ ਆ। ਠੀਕ ਆ ਜੀ, ਉਹਦੇ ਪਿੰਡਾਂ ਦੇ ਵਿੱਚ ਲ- ਜਾਈਏ ਤੇ ਪਿੰਡਾਂ ਦੇ ਵਿੱਚ ਵੀ ਇਹੀ ਮਸਲਾ ਹੈਗਾ ਵਾ। ਸੋ ਸਰਕਾਰ ਜਿਹੜੀ ਆ ਪੂਰੀ ਤਰ੍ਹਾਂ ਫਲੌਪ ਹੈਗੀ ਆ, ਕੋਈ ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ, ਬਸ ਸੋਸ਼ਲ ਮੀਡੀਆ ਤੇ ਬਸ ਝੂਠੇ ਵਾਅਦੇ ਹੀ ਇਹਨਾਂ ਦੇ, ਠੀਕ ਹੈ, ਹੋਰ ਕੁਝ ਨਹੀਂ ਹੈਗਾ। ਸੋ ਆਮ ਪਬਲਿਕ ਜਿਹੜੀ ਹੈਗੀ ਆ ਕਿ ਬਹੁਤ ਜ਼ਿਆਦਾ ਜਿਹੜੀ ਆ ਕਿ ਪਰੇਸ਼ਾਨ ਹੋ ਰਹੀ ਆ। ਠੀਕ ਆ, ਤੇ ਸੋ ਸਰਕਾਰ ਦੇ ਗਾੜੀ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਇਸ ਵੱਲ ਜਿਹੜਾ ਧਿਆਨ ਦਿੱਤਾ ਜਾਏ, ਤੋ ਜਿਹੜਾ ਸ- ਜਿਹੜੇ ਝੂਠੇ ਵਾਅਦੇ ਜਿਹੜੇ ਕੀਤੇ ਕਿ ਉਹਨਾਂ ਨੂੰ ਹਟਾ ਕੇ ਤੇ ਇਹ ਗਰੀਬਾਂ ਦਾ ਜਿਹੜੀ ਆ।
ਕੀ ਮਾਮਲਾ ਕੀ ਹੈ ਜਿਹੜਾ ਇੱਕ ਸਤਨਾਮਪੁਰੇ ਥਾਣੇ ਦੇ ਬਾਹਰ ਧਰਨਾ ਦਿੱਤਾ ਗਿਆ?
ਸਤਨਾਮਪੁਰ ਏਰੀਏ 'ਚ ਲਾਈਟ ਦਾ ਕੱਟ ਹੈਗਾ, ਇਲੈਕਟ੍ਰਿਸਿਟੀ ਕੱਟ ਚੱਲ ਰਿਹਾ, ਜਿਹਦੇ ਕਰਕੇ ਪਬਲਿਕ ਪਰੇਸ਼ਾਨ ਹੈ। ਇਹਨਾਂ ਦੇ ਦੱਸਣ ਮੁਤਾਬਕ ਅੱਜ ਤੋਂ ਛੇ ਸੱਤ ਦਿਨ ਪਹਿਲਾਂ ਵੀ ਇਦਾਂ ਹੀ ਕੱਟ ਰਿਹਾ ਜੀ। ਕਾਫੀ ਦਿਨਾਂ ਤੋਂ ਇਹ ਕਹਿੰਦੇ ਵੀ ਅਸੀਂ ਲਗਾਤਾਰ ਕੰਪਲੇਂਟਸ ਕਰ ਰਹੇ ਹਾਂ, ਬਿਜਲੀ ਮਹਿਕਮੇ ਨੂੰ ਮੈਸੇਜਸ ਕਰ ਰਹੇ ਹਾਂ, ਕੰਪਲੇਂਟ ਸੈਂਟਰ ਤੇ ਕਾਲ ਕਰ ਰਹੇ ਹਾਂ, ਐਕਸੀਐਨ ਨੂੰ ਕਾਲ ਕਰਦੇ ਹਾਂ, ਜੇਈ ਨੂੰ ਕਾਲ ਕਰਦੇ ਹਾਂ ਜਾਂ ਐਸਜੀਓ ਨੂੰ ਕਾਲ ਕਰਦੇ ਹਾਂ, ਤੇ ਸਾਨੂੰ ਰਿਸਪੌਂਸ ਨਹੀਂ ਮਿਲਦਾ ਤੇ ਹਾਲੇ ਤੱਕ ਇਲੈਕਟ੍ਰਿਸਿਟੀ ਕੱਟ ਠੀਕ ਨਹੀਂ ਹੋਇਆ ਸਾਡਾ। ਤੇ ਫਾਲਟ ਕਿੱਥੇ ਹੈ? ਉਹਨਾਂ ਦੇ ਦੱਸਣ ਮੁਤਾਬਕ ਵੀ ਉਹੀ ਨਹੀਂ ਉਹਨਾਂ ਨੂੰ ਲੱਭ ਰਿਹਾ। ਸੋ ਉਹ ਹੁਣ ਇਹਨਾਂ ਨੂੰ ਐਕਸੀਐਨ ਦੇ ਨਾਲ ਗੱਲ ਕੀਤੀ ਐਕਸੀਐਨ ਸਾਹਿਬ ਦੇ ਨਾਲ, ਬਿਜਲੀ ਮਹਿਕਮੇ ਦੇ ਨਾਲ, ਤੇ ਉਹਨਾਂ ਨੇ ਹੌਸਲਾ ਦਿੱਤਾ ਵੀ ਆਪਾਂ ਸਵੇਰੇ ਸਾਢੇ ਚਾਰ ਵਜੇ ਤੱਕ ਇਹ ਫਾਲਟ ਲੱਭ ਕੇ ਤੇ ਠੀਕ ਕਰ ਦਾਂਗੇ ਤੇ ਲਾਈਟ ਆ ਜਾਊਗੀ ਤੇ ਪ੍ਰੋਬਲਮ ਹੱਲ ਹੋ ਜਾਊਗੀ। ਬਾਕੀ ਇਨ ਕੇਸ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, then ਇਹਨਾਂ ਨੂੰ ਦੱਸਿਆ ਗਿਆ ਵੀ ਰੋਡ ਤੇ ਜਾਮ ਨਾ ਲਗਾਓ, ਸਹੀ ਰੱਖੋ, ਐਡਮਿਨਿਸਟ੍ਰੇਸ਼ਨ ਦੇ ਨਾਲ ਰਾਬਤਾ ਕਾਇਮ ਕਰੀਏ, ਆਪਾਂ ਕਿਸੇ ਵੀ ਸੀਨੀਅਰ ਅਫਸਰ ਦੇ ਧਿਆਨ 'ਚ ਲਿਆਵਾਂਗੇ ਤੇ ਉਹ ਮਸਲਾ ਹੱਲ ਕਰਾਵਾਂਗੇ।